ਐਨੀਮਲ ਸਾਇੰਸ ਯੂਨੀਵਰਸਿਟੀ ਵੱਲੋਂ ਸਾਂਝੇ ਤੌਰ ਤੇ ਵਿਦਿਆਰਥੀਆਂ ਲਈ ਟ੍ਰੇਨਿੰਗ ਸੈਂਟਰ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ 15 ਕਰੋੜ ਦੀ ਲਾਗਤ ਨਾਲ ਅੱਜ ਇਸ ਪਲਾਂਟ ਦਾ ਉਦਘਾਟਨ ਜਿਹੜਾ ਕਰ ਦਿੱਤਾ ਗਿਆ ਹੈ। ਇਸ ਪਲਾਂਟ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਪ੍ਰੈਕਟੀਕਲੀ ਤੌਰ ਤੇ ਜਾਣਕਾਰੀ ਮੁਹੱਈਆ ਕਰਵਾਈ ਜਾਏਗੀ। ਇਸ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਡਿਗਰੀਆਂ ਲੈਣ ਵਾਲੇ ਵਿਦਿਆਰਥੀਆਂ ਨੂੰ ਨੌਕਰੀ ਮਿਲਣ ਦੇ ਵਿੱਚ ਆਸਾਨੀ ਹੋਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਵੀ ਦੱਸਿਆ ਕਿ ਸਾਡੇ ਵਿਦਿਆਰਥੀ ਜੋ ਕਿ ਡੇਅਰੀ ਫਾਰਮਿੰਗ ਦੀ ਪੜ੍ਹਾਈ ਕਰਦੇ ਨੇ, ਉਹਨਾਂ ਨੂੰ ਵੇਰਕਾ ਵੱਲੋਂ ਨੌਕਰੀਆਂ ਦਿੱਤੀਆਂ ਜਾਂਦੀਆਂ ਹਨ। ਪਿਛਲੇ ਸਾਲ ਵੀ 22 ਦੇ ਕਰੀਬ ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ ਸੀ ਤੇ ਇਸ ਲਈ ਵੀ ਹੁਣ ਉਹਨਾਂ ਵੱਲੋਂ ਇਸ ਸੈਂਟਰ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਜਿਸ ਨਾਲ ਉਹ ਪ੍ਰੈਕਟੀਕਲੀ ਜਾਣਕਾਰੀ ਲੈ ਸਕਣਗੇ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਦੱਸਿਆ ਕਿ ਵੇਰਕਾ ਨੂੰ ਹੋਰ ਵੀ ਅੱਗੇ ਵਧਾਉਣ ਲਈ 2027 ਤੱਕ 15,000 ਕਰੋੜ ਰੁਪਏ ਤੱਕ ਵਪਾਰ ਲੈ ਕੇ ਜਾਣ ਦਾ ਟੀਚਾ ਜਿਹੜਾ ਸਾਨੂੰ ਦੇ ਦਿੱਤਾ ਗਿਆ ਹੈ।
ਦੇਖੋ, ਜਿਹੜੀ ਪੰਜਾਬ ਦੀ ਆਰਥਿਕਤਾ ਕਿਸਾਨੀ ਨਾਲ ਜੁੜੀ ਹੋਈ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਪੰਜਾਬ ਦੀ ਆਰਥਿਕਤਾ ਨੂੰ ਕਿਵੇਂ ਉੱਤੇ ਚੁੱਕਣਾ। ਜਿਹੜਾ ਮੇਨ ਧੁਰਾ ਉਹ ਕਿਸਾਨੀ ਹੈ ਤੇ ਇੱਥੇ ਸਾਡੇ ਬੱਚੇ ਜਿਹੜੇ ਡਿਗਰੀਆਂ ਲੈਂਦੇ ਸੀ ਵੈਟਰਨਰੀ ਡਾਕਟਰ ਦੀਆਂ ਜਾਂ ਹੋਰ ਜਿੰਨੇ ਵੀ ਕੋਰਸਿਸ ਹੈਗੇ ਆ, ਉਹਦੇ ਲਈ ਇਹ ਕਾਫੀ ਦੇਰ ਤੋਂ ਪੈਂਡਿੰਗ ਪਿਆ ਸੀਗਾ ਪ੍ਰੋਜੈਕਟ ਪਿਛਲੀਆਂ ਸਰਕਾਰਾਂ ਦੇ ਟਾਈਮ ਦਾ, ਤੇ ਸਾਡੇ MD ਸਾਹਿਬ ਮਾਨਯੋਗ ਉਹਨਾਂ ਨੇ ਬੜੀ ਮਿਹਨਤ ਕਰਕੇ ਤੇ ਵਾਈਸ ਚਾਂਸਲਰ ਸਾਹਿਬ ਨੇ ਮਿਹਨਤ ਕਰਕੇ ਇਹ ਜਿਹੜਾ ਬੜੇ 3 ਮਹੀਨੇ ਦੇ ਸਮੇਂ ਵਿੱਚ ਇਹਨੂੰ ਜਿਹੜਾ ਕੰਪਲੀਟ ਕੀਤਾ ਤੇ ਸਾਡੇ ਆਉਣ ਵਾਲੇ ਬੱਚਿਆਂ ਲਈ ਜਿਹੜਾ ਐਜੂਕੇਸ਼ਨ ਦੇ ਨਾਲ ਨਾਲ ਜਿਹੜਾ ਪ੍ਰੈਕਟੀਕਲ ਹੈਗਾ, ਉਹਦੇ ਲਈ ਵੀ ਇਹ ਬੜਾ ਸਹਾਈ ਸਿੱਧ ਹੋਏਗਾ, ਤਾਂ ਕਿ ਸਾਡੇ ਬੱਚੇ ਜਦੋਂ ਵੀ ਕਿਤੇ ਜੌਬ ਜਾਣ, ਉਹਨਾਂ ਨੂੰ ਸਾਰਾ ਪ੍ਰੈਕਟੀਕਲ ਤਜਰਬਾ ਵੀ ਜਿਹੜਾ ਨਾਲ ਹੋਵੇ। ਇਹ 15 ਕਰੋੜ ਦੇ ਲਗਭਗ ਇਹਦੀ ਟੋਟਲ ਜਿਹੜੀ ਕੋਸਟ ਆਈ ਹੈ, ਵਿੱਚੇ ਮਸ਼ੀਨਰੀ, ਵਿੱਚੇ ਬਿਲਡਿੰਗ, ਵਿੱਚੇ ਸਾਰਾ ਕੁਝ। ਉਹਦੇ ਵਿੱਚ ਮਿਲਕ ਫੈਡ ਨੇ ਵੀ ਹੈਲਪ ਕੀਤੀ ਹੈ, ਯੂਨੀਵਰਸਿਟੀ ਦਾ ਆਪਣਾ ਵੀ ਬਹੁਤ ਵੱਡਾ ਰੋਲ ਹੈ ਤੇ ਦੋ ਤਿੰਨ ਅਦਾਰਿਆਂ ਨੇ ਰਲ ਕੇ ਜਿਹੜਾ ਹੈ ਇਹ ਬਹੁਤ ਸੋਹਣਾ ਜਿਹੜਾ ਪ੍ਰੋਜੈਕਟ ਤੁਹਾਡੇ।
ਸਰ, ਲੱਗਦਾ ਸਾਡੀ ਨੌਜਵਾਨ ਪੀੜ੍ਹੀ ਜਿੱਦਾਂ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ, ਸੋ ਜੇਕਰ ਇੱਥੇ ਹੀ ਕਿੱਤਾ ਮੁਖੀ ਜਿਹੜੇ ਆ ਟ੍ਰੇਨਿੰਗ ਲਊਗੀ, ਚੰਗੇ ਕੋਰਸਿਸ ਡਿਗਰੀਆਂ ਕਰੂਗੀ, ਤੇ ਇੱਥੇ ਹੀ ਉਹਨਾਂ ਨੂੰ ਬਿਜ਼ਨਸ ਕਰਨ 'ਚ ਵੀ ਤੇ ਨੌਕਰੀ ਲੈਣ 'ਚ ਵੀ ਫਾਇਦਾ ਹੋਊ।
ਬਿਲਕੁਲ ਜੀ, ਜਿਹੜਾ ਮਾਨ ਸਾਹਿਬ ਦਾ ਸੁਪਨਾ ਸੀਗਾ ਵੀ ਨਸ਼ਿਆਂ ਤੋਂ ਮੁਕਤ ਪੰਜਾਬ, ਸਾਡਾ ਬੇਰੁਜ਼ਗਾਰ ਨੌਜਵਾਨ ਜਿਹੜੇ ਬੱਚੇ ਲਗਭਗ 40,000 ਤੋਂ ਉੱਤੇ ਬੱਚਿਆਂ ਨੂੰ ਆਪਾਂ ਸਵਾ ਸਾਲ ਦੇ ਵਿੱਚ ਰੁਜ਼ਗਾਰ ਦੇ ਚੁੱਕੇ ਹਾਂ ਤੇ ਲੋਕ ਵਿਦੇਸ਼ਾਂ ਚੋਂ ਵੀ ਸਾਡੇ ਬੱਚੇ ਅੱਜ ਪੰਜਾਬ ਦੀ ਆਰਥਿਕਤਾ ਨੂੰ ਦੇਖ ਕੇ, ਪੰਜਾਬ ਦੇ ਮਾਹੌਲ ਨੂੰ ਦੇਖ ਕੇ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਇਮਾਨਦਾਰੀ ਨੂੰ ਦੇਖ ਕੇ, ਵਚਨਬੱਧਤਾ ਨੂੰ ਦੇਖ ਕੇ ਵਾਪਸ ਵੀ ਬੱਚੇ ਸਾਡੇ ਆਉਣ ਲੱਗ ਗਏ ਤੇ ਜਿਹੜੇ ਜਾਣ ਲਈ ਤਿਆਰ ਸੀਗੇ ਉਹ ਵੀ ਇੱਥੇ ਰੁਕਣ ਲੱਗ ਗਏ। ਇਹ ਬਹੁਤ ਵੱਡਾ ਇੱਕ ਸਾਡਾ ਜਿਹੜਾ ਖਜ਼ਾਨਾ ਸੀਗਾ, ਸਾਡੀਆਂ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ, ਉਹ ਜਿਹੜੀਆਂ ਇੱਥੇ ਸਾਡਾ ਪੰਜਾਬ ਹੈ ਜਿਹੜਾ ਗਿੱਧੇ ਭੰਗੜੇ ਵਾਲਾ ਪੰਜਾਬ, ਜਿਹੜਾ ਖੁਸ਼ਹਾਲ ਪੰਜਾਬ ਹੈ, ਉਹ ਬਣਾਉਣ ਦਾ ਜਿਹੜਾ ਸੁਪਨਾ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਉਹ ਅਸੀਂ ਸਾਕਾਰ ਕਰਨ ਵਿੱਚ ਜਿੰਨਾ ਸਾਡਾ ਰੋਲ ਹੋਊਗਾ ਉਹ ਅਸੀਂ ਅਦਾ ਕਰਾਂਗੇ।
ਸਰ, ਲੱਗਦਾ ਕਿ ਜਿੱਦਾਂ ਅਮੂਲ ਹੈ ਪੂਰੇ ਦੇਸ਼ ਦੇ ਵਿੱਚ ਫੈਲਿਆ ਹੋਇਆ, ਇਸੇ ਤਰ੍ਹਾਂ ਵੇਰਕਾ ਵੀ ਉਸੇ ਤਰਜ਼ ਤੇ ਜਿਹੜਾ ਪੂਰੇ ਦੇਸ਼ ਦੇ ਵਿੱਚ ਹੋਰ ਫੈਲੇ, ਹੋਰ ਇਸ ਦੀ ਐਕਸਪੈਂਸ਼ਨ ਹੋਵੇ?
ਬਿਲਕੁਲ ਜੀ, ਸਾਡਾ ਦੇਖੋ ਜਦੋਂ ਅਸੀਂ 1.5 ਸਾਲ ਪਹਿਲਾਂ ਸਾਂਭਿਆ ਉਦੋਂ 4500 ਕਰੋੜ ਤੇ ਸੀਗਾ ਸਾਡਾ। ਹੁਣ ਸਾਡੇ ਸਾਰੇ ਆਫੀਸਰ ਸਾਹਿਬਾਨ ਦੀ ਮਿਹਨਤ ਨਾਲ, ਸਾਡੇ ਸਾਰੇ ਚੇਅਰਮੈਨ ਡਾਇਰੈਕਟਰ ਸਾਹਿਬਾਨ ਦੀ ਮਿਹਨਤ ਨਾਲ ਇਹ ਲਗਭਗ 6000 ਕਰੋੜ ਦੇ ਕਰੀਬ ਇਹ ਪਹੁੰਚ ਚੁੱਕਿਆ ਤੇ ਅਸੀਂ ਮਾਨ ਸਾਹਿਬ ਦਾ ਜਿਹੜਾ ਸੁਪਨਾ ਹੈ ਵੀ 15,000 ਕਰੋੜ ਤੇ ਇਹਨੂੰ ਪਹੁੰਚਾਉਣਾ ਹੈ 2027 ਤੱਕ, 220 227 ਤੱਕ, 2027 ਤੱਕ, ਤੇ ਉਹਦੇ ਵਿੱਚ ਅਸੀਂ ਜਿੰਨੀ ਅਸੀਂ ਮਿਹਨਤ ਕਰਾਂਗੇ, ਜੋ ਸਾਡੇ ਵੱਲੋਂ ਹੋਊਗਾ, ਅਸੀਂ ਪੂਰੀ ਵਚਨਬੱਧਤਾ ਸਾਡੀ ਤੇ ਸਾਡੇ ਸਮੁੱਚਾ ਸਾਡਾ ਜਿਹੜਾ ਸਿਸਟਮ ਹੈ ਆਫੀਸਰ ਸਾਹਿਬਾਨ ਦਾ ਜਾਂ ਜੋ ਵੀ ਸਾਡੇ ਡਾਇਰੈਕਟਰ ਸਾਹਿਬਾਨ ਨਾਲ ਅਸੀਂ ਮਿਹਨਤ ਕਰ ਰਹੇ ਹਾਂ ਦਿਨ ਰਾਤ।
ਇਹ ਬੇਸਿਕਲੀ ਦੋ ਦਾਇਰੇ ਹੈ, ਇੱਕ ਵੇਰਕਾ ਹੋ ਗਿਆ, ਉਹ ਵੀ ਕਿਸਾਨ ਵੀਰਾਂ ਲਈ ਹੈ। ਇੱਕ ਇਹ ਯੂਨੀਵਰਸਿਟੀ ਹੈ ਜਿਹੜੀ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਹੁੰਦਾ ਉਹਦੇ ਉੱਤੇ ਕੰਮ ਕਰਦੇ ਆ। ਤੇ ਸਾਡੇ ਜਿਹੜੀ ਪ੍ਰੋਡਕਟ ਹੈ, ਮੇਨ ਪ੍ਰੋਡਕਟ ਸਾਡੀ ਹੈ ਸਾਡੇ ਗ੍ਰੈਜੂਏਟਸ, ਉਹ ਜਿਹੜੇ ਡੇਅਰੀ ਸਾਇੰਸ ਦੇ ਗ੍ਰੈਜੂਏਟ ਹੈ, ਉਹ ਵੇਰਕਾ 'ਚ ਉਹਨਾਂ ਨੂੰ ਨੌਕਰੀ ਮਿਲਦੀ ਹੈ। ਪਿਛਲੇ ਸਾਲ ਲਗਭਗ 22-23 ਬੱਚੇ ਸੀ ਜਿਹੜੇ ਵੇਰਕਾ 'ਚ ਐਬਜ਼ੋਰਬ ਹੋਏ ਤੇ ਉਹਨਾਂ ਦੀ ਜਿਹੜੀ ਪ੍ਰੈਕਟੀਕਲ ਨੌਲੇਜ ਹੈ, ਉਹਨੂੰ ਜਿਹੜਾ ਸਕਿੱਲ ਹੈ ਉਹ ਡਿਵੈਲਪ ਕਰਨ ਲਈ ਇਹ ਇੱਕ ਅਦਾਇਰਾ ਦੋਨਾਂ ਨੇ ਰਲ ਕੇ ਤੇ RKVY ਦਾ ਵੀ ਕਾਫੀ ਇਹਦੇ ਵਿੱਚ ਉਹਨਾਂ ਦਾ ਰਾਸ਼ੀ ਸਾਨੂੰ ਮਿਲੀ ਸੀ, ਉਹਦੇ ਰਾਹੀਂ ਇਹਦੀ ਉਸਾਰੀ ਹੋਈ ਹੈ। ਤੇ ਇਹ ਸਾਡੇ ਜਿਹੜੇ ਸਟੂਡੈਂਟਸ ਹੈ, ਫਾਈਨਲ ਈਅਰ 'ਚ ਉਹਨਾਂ ਦੀ ਹੈਂਡਸ ਔਨ ਪ੍ਰੈਕਟਿਸ ਹੋਣੀ ਹੈ ਕੰਪਲੀਟ ਪੂਰਾ ਸਾਲ, ਤਾਂ ਉਹਦੇ ਲਈ ਇਹ ਬਹੁਤ ਹੀ ਇੰਪੋਰਟੈਂਟ ਹੈ। ਇੱਥੇ ਫਰਮੈਂਟਡ ਪ੍ਰੋਡਕਟਸ ਜਿਵੇਂ ਵੇਰਕਾ ਬਣਾਊਗੀ, ਈਵਨ ਅਦਰਵਾਈਜ਼ ਵੀ ਸਾਡੇ ਸਟੂਡੈਂਟਸ ਜਿਹੜੇ ਸੀ ਉਹ ਵੱਖਰੀ ਵੱਖਰੀ ਥਾਂ 'ਤੇ ਵੇਰਕਾ ਦੇ ਪਲਾਂਟਸ 'ਚ ਜਾਂਦੇ ਸੀ ਤੇ ਉੱਥੇ ਸਿੱਖ ਕੇ ਆਉਂਦੇ ਸੀ। ਸਾਡੇ ਕੋਲ ਵੀ ਇੱਕ ਛੋਟਾ ਪਲਾਂਟ ਹੈ, ਉੱਥੇ ਵੀ ਸਿੱਖਦੇ ਆ। ਸਾਡੇ ਵੀ 25-30 ਤਰ੍ਹਾਂ ਦੇ ਪ੍ਰੋਡਕਟ ਬਣਦੇ ਹੈ। ਜਿੰਨੇ ਉਹਨਾਂ ਦੀ ਪ੍ਰੈਕਟੀਕਲ ਸਕਿੱਲ ਹੋ ਗਈ, ਉਨੇ ਉਹ ਅੱਗੇ ਜਾ ਕੇ ਕਾਮਯਾਬ ਹੋਣਗੇ, ਭਾਵੇਂ ਉਹ ਆਪਣਾ ਰੋਜ਼ਗਾਰ ਕਰੀਏ, ਭਾਵੇਂ ਉਹ ਸਾਡੇ ਵੇਰਕਾ ਦੇ ਰਾਹੀਂ ਕਿਸਾਨਾਂ ਦਾ ਭਲਾ ਕਰੀਏ, ਉਹ ਹੈ।
ਸਰ, ਲੱਗਦਾ ਕਿ ਜਿੱਦਾਂ ਪੰਜਾਬ ਦੇ ਵਿੱਚ ਵੀ ਜਿੰਨੀ ਖਪਤ ਹੈਗੀ, ਉਹਨਾਂ ਦਾ ਪ੍ਰੋਡਕਸ਼ਨ ਬਹੁਤ ਘੱਟ ਹੈ ਦੁੱਧ ਦੀ, ਸੋ ਉਸ ਨੂੰ ਵੀ ਵਧਾਉਣ ਲਈ ਕਿਤੇ ਨਾ ਕਿਤੇ ਜਿਹੜੀ ਨੌਜਵਾਨ ਪੀੜ੍ਹੀ ਹੈ।
ਪ੍ਰੋਡਕਸ਼ਨ ਸਾਡੀ ਪੂਰੇ ਦੇਸ਼ 'ਚ ਸਭ ਤੋਂ ਵੱਧ ਹੈ। ਸਾਡੀ 1210 ਗ੍ਰਾਮ ਪਰ ਪਰਸਨ ਦੀ ਹੈਗੀ ਪਰ ਡੇ ਦੀ, ਜੋ ਕਿ ਪੂਰੀ ਕੰਟਰੀ 'ਚ ਫਸਟ ਹੈ। ਨੰਬਰ 2 ਤੇ ਹਰਿਆਣਾ ਆਉਂਦਾ ਹੈ, ਉਹਦੀ ਪਿਛਲੇ ਸਾਲ 1100 ਸੀ, ਇਸ ਸਾਲ 1060 ਹੋ ਗਈ, ਘਟੀ ਹੈ ਉਹਨਾਂ ਦੀ। ਤਾਂ ਸਾਡੀ ਵੱਧਦੀ ਜਾ ਰਹੀ ਹੈ, ਘਟੀ ਨਹੀਂ ਹੈ। ਤੋ ਪਰ ਮੇਨ ਚੀਜ਼ ਹੈਗੀ ਕਿ ਇਹਦੇ ਜਿਹੜੇ ਪ੍ਰੋਡਕਟ ਬਣਾ ਕੇ ਜੇ ਭੇਜਾਂ ਆਪਾਂ ਬਾਹਰ ਐਕਸਪੋਰਟ ਕਰਾਂਗੇ ਵੱਖਰੇ ਵੱਖਰੇ, ਜਿਵੇਂ ਜੰਮੂ ਕਸ਼ਮੀਰ ਹੈ, ਉੱਥੇ ਫੌਜ ਵੀ ਬਹੁਤ ਹੈ, ਫੌਜ ਦੀ ਵੀ ਡਿਮਾਂਡ ਬਹੁਤ ਹੁੰਦੀ ਹੈ। ਇਸ ਤਰ੍ਹਾਂ ਦੇ ਪ੍ਰਦੇਸ਼ਾਂ 'ਚ ਦਿੱਲੀ ਹੈ, ਚੰਡੀਗੜ੍ਹ ਟਰਾਈ ਸਿਟੀ ਹੈ ਸਾਡੇ ਕੋਲ, ਉਹਨਾਂ ਨੂੰ ਜੇ ਆਪਾਂ ਐਕਸਪੋਰਟ ਕਰਦੇ ਹਾਂ, ਉਹਨਾਂ ਨੂੰ ਆਪਣਾ ਮਾਲ ਸਪਲਾਈ ਕਰਦੇ ਹਾਂ ਪ੍ਰੋਸੈਸ ਕਰਕੇ, ਤਾਂ ਉਹਦੇ ਵਿੱਚ ਬੜਾ ਫਾਇਦਾ ਹੈ।